ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਦੁਲਭ ਦੇਹ ਪਾਈ ਵਡਭਾਗੀ, ਨਾਮ ਨ ਜਪਹਿ ਤੇ ਆਤਮ ਘਾਤੀ। ਮਰ ਨਾ ਜਾਹੀ ਜਿਨਾ ਵਿਸਰਤ ਰਾਮ, ਨਾਮ ਬਿਹੂਣ ਜੀਵਨ ਕੌਣ ਕਾਮ। ਰਹਾਉ। ਖਾਤ ਪੀਤ ਖੇਲਤ ਹਸਤ ਬਿਸਤਾਰ, ਕਵਣ ਅਰਥ ਮਿਰਤਕ ਸ਼ਿੰਗਾਰ। ਜੋ ਨਾ ਸੁਣੈ ਜਸ ਪਰਮਾਨੰਦਾ, ਪਸ਼ ਪੰਖੀ ਤ੍ਰਿਗਦ ਜੋਨ ਤੇ ਮੰਦਾ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕੇਵਲ ਨਾਮ ਰਿੱਧ ਮਾਹੇ ਸਮਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ, ਕੇਵਲ ਨਾਮ ਰਿੱਧ ਮਾਹੇ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਬਖਸ਼ਿਸ਼ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਅਠਾਸੀ ਦੇ ਉੱਪਰ ਅੰਕਿਤ ਹੈ। ਸਤਿਗੁਰਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਇਸ ਮਨੁੱਖਾ ਜਨਮ ਨੂੰ ਪ੍ਰਾਪਤ ਕਰਕੇ ਪਰਮਾਤਮਾ ਦੀ ਪ੍ਰਾਪਤੀ ਕਰਨੀ। ਜਿੱਦਣ ਸਾਨੂੰ ਇਸ ਗੱਲ ਦੀ ਸਮਝ ਆ ਗਈ ਕਿ ਅਸੀਂ ਸੰਸਾਰ ਦੇ ਵਿੱਚ ਕਿਉਂ ਆਏ ਹਾਂ, ਅਤੇ ਦੂਸਰੀ ਬੇਨਤੀ ਹੈ ਕਿ ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ।
ਸਤਿਗੁਰੂ ਮਹਾਰਾਜ ਦੇ ਬਚਨ ਆਪਾਂ ਰੋਜ਼ ਪੜ੍ਹਦੇ ਹਾਂ। ਅਸੀਂ ਸੰਸਾਰ ਦੇ ਵਿੱਚ ਕਿਉਂ ਆਏ ਹਾਂ? ਪਾਤਸ਼ਾਹ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹੀ ਸਮਾਂ ਹੈ, ਇਸ ਮਨੁੱਖਾ ਜਨਮ ਦੇ ਵਿੱਚ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ ਹੈ। ਔਰ ਗੁਰਮਤਿ ਦੇ ਵਿੱਚ ਸਾਨੂੰ ਸਤਿਗੁਰੂ ਨੇ ਢੰਗ ਤਰੀਕਾ ਵੀ ਦੱਸਿਆ ਕਿ ਮਿਲੇਗਾ ਕਿੱਦਾਂ। ਲੋਕਾਂ ਨੇ ਨਾ ਬੜੇ ਯਤਨ ਕੀਤੇ, ਧਾਰਮਿਕ ਕਰਮ ਕਾਂਡ ਜਿਹੜੇ ਕਰਦੇ ਰਹੇ, ਪਰ ਗੁਰੂ ਮਹਾਰਾਜ ਨੇ ਆਖਿਆ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ। ਵੀ ਜਿਹੜੇ ਨਾਮ ਨੂੰ ਛੱਡ ਕੇ ਤੂੰ ਕਰਮ ਕਾਂਡ ਕਰਦਾ, ਰੱਬ ਨੂੰ ਮਿਲਣ ਵਾਸਤੇ ਤੇਰੇ ਕੰਮ ਨਹੀਂ ਹਨ। ਕੋਈ ਪੁੱਠਾ ਲਟਕ ਗਿਆ, ਕੋਈ ਧੂਣੀਆਂ ਤਾਪ ਕੇ ਬੈਠਾ ਹੈ, ਕੋਈ ਜੰਗਲਾਂ ਵਿੱਚ ਚਲਾ ਗਿਆ। ਮਹਾਰਾਜ ਕਹਿੰਦੇ ਇਹ ਕੰਮ ਤੇਰੇ ਕਿਸੇ ਕੰਮ ਨਹੀਂ ਹਨ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਕਰਨਾ ਕੀ ਹੈ? ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਉਸ ਪਰਮੇਸ਼ਰ ਦਾ ਨਾਮ ਜਪਣਾ ਔਰ ਗੁਰੂ ਕੀ ਸੰਗਤ ਕਰਨੀ। ਔਰ ਦੂਸਰੀ ਗੱਲ, ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ? ਇਹ ਵੀ ਗੁਰੂ ਮਹਾਰਾਜ ਬਾਣੀ ਦੇ ਵਿੱਚ ਜਵਾਬ ਦਿੰਦੇ ਆ। ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਅਸੀਂ ਇੱਥੋਂ ਗਿਆਨ ਲੈਣ ਵਾਸਤੇ ਆਉਂਦੇ ਹਾਂ, ਇੱਥੋਂ ਸੋਝੀ ਲੈਣੇ, ਸਾਡਾ ਸਕੂਲ ਹੈ। ਇਹ ਕੋਈ ਮੱਥਾ ਟੇਕਣ ਦਾ ਸਥਾਨ ਨਹੀਂ ਹੈ ਕਿ ਅਸੀਂ ਮੱਥਾ ਟੇਕਿਆ, ਪਰਿਕਰਮਾ ਕੀਤੀ, ਚਲੇ ਗਏ। ਇੱਥੇ ਜਿੱਦਾਂ ਸਕੂਲ ਵਿੱਚ ਬੱਚਾ ਜਾਂਦਾ ਨਾ, ਬੈਠ ਕੇ ਪੜ੍ਹਾਈ ਕਰਦਾ ਹੈ ਤੇ ਸਮੇਂ ਸਿਰ ਪਹੁੰਚਦਾ, ਸਮੇਂ ਸਿਰ ਛੁੱਟੀ ਹੁੰਦੀ ਹੈ। ਹੁਣ ਉਹ ਕੋਈ ਬੱਚਾ ਕੋਈ ਸਕੂਲ ਜਾ ਕੇ ਸਕੂਲ ਦੇ ਕਮਰੇ ਦੀ ਪਰਿਕਰਮਾ ਕਰਕੇ, ਟੀਚਰ ਦੀ ਕੁਰਸੀ ਦੀ ਪਰਿਕਰਮਾ ਕਰਕੇ ਆ ਜਾਏ ਤੇ ਉਹਨੇ ਪੜ੍ਹ ਲੈਣਾ ਕਿਤੇ? ਨਹੀਂ ਪੜ੍ਹਾਈ ਹੋਏਗੀ। ਕੋਈ ਬੰਦਾ ਬਿਮਾਰ ਹੈ, ਜੇ ਉਹ ਡਾਕਟਰ ਦੀ ਕੁਰਸੀ ਦੀ ਪਰਿਕਰਮਾ ਕਰਕੇ ਆ ਜਾਏ ਤੇ ਉਹ ਠੀਕ ਹੋ ਜਾਏਗਾ। ਉਹ ਠੀਕ ਹੋਏਗਾ, ਡਾਕਟਰ ਨੂੰ ਆਪਣੀ ਬਿਮਾਰੀ ਦੱਸੇਗਾ, ਡਾਕਟਰ ਇਲਾਜ ਦੱਸੇਗਾ, ਦਵਾਈ ਦੱਸੇਗਾ, ਉਹ ਖਾਏਗਾ ਤਾਂ ਆਰਾਮ ਆਏਗਾ ਨਾ। ਬੱਚਾ ਸਕੂਲ ਬੈਠੇਗਾ, ਪੜ੍ਹੇਗਾ। ਇਹ ਸਾਡਾ ਸਕੂਲ ਹੈ, ਇਹ ਸਾਡੀ ਪਾਠਸ਼ਾਲਾ ਹੈ। ਪਾਤਸ਼ਾਹ ਨੇ ਆਖਿਆ ਸਤ ਸੰਗਤ ਚਟਸਾਲ ਹੈ, ਜਿੱਥੇ ਹਰ ਗੁਣ ਸਿੱਖਾਂ। ਇੱਥੇ ਅਸੀਂ ਗੁਰਦੁਆਰੇ ਆਉਂਦੇ ਹਾਂ, ਸਿੱਖਣ ਵਾਸਤੇ ਆਉਂਦੇ ਹਾਂ। ਪਾਤਸ਼ਾਹ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਇਸ ਤੋਂ ਸੋਝੀ ਪ੍ਰਾਪਤ ਕਰਨੀ। ਮਹਾਰਾਜ ਕਹਿੰਦੇ ਭਾਈ ਇਹ ਜਨਮ ਮਿਲਿਆ, ਜੇ ਜਨਮ ਲੈ ਕੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਨਾ ਤੇ ਕਿਸੇ ਕੰਮ ਨਹੀਂ ਹੈ। ਭਾਵੇਂ ਅਸੀਂ ਚੁਰਾਸੀ ਲੱਖ ਜੂਨਾਂ ਨਹੀਂ ਦੇਖੀਆਂ, ਤੇ ਪਰ ਗਿਣਤੀ ਕਰਨੀ ਬੜੀ ਔਖੀ ਹੈ। ਹੁਣ ਬਤਾਲੀ ਲੱਖ ਜੂਨਾਂ ਤਾਂ ਪਾਣੀ ਦੇ ਵਿੱਚ ਆ, ਕਿੱਥੋਂ ਗਿਣਤੀ ਕਰ ਲਓਗੇ? ਜਿੱਦਾਂ ਸੰਸਾਰ ਨੇ ਆਖਿਆ ਕਿ ਚਾਰ ਖਾਣੀਆਂ ਹਨ, ਅੰਡਜ, ਜੇਰਜ, ਸੇਤਜ, ਉਤਭਜ। ਅੰਡਿਆਂ ਤੋਂ ਜਿਹੜੇ ਜੀਵ ਪੈਦਾ ਹੁੰਦੇ ਆ, ਸੇਤਜ ਜਰ ਤੋਂ ਜਿੱਦਾਂ ਅਸੀਂ ਪੈਦਾ ਹੋਏ ਹਾਂ, ਜਾਨਵਰ ਪੈਦਾ ਹੁੰਦੇ ਆ। ਅੰਡਜ, ਜੇਰਜ, ਸੇਤਜ ਪਸੀਨੇ ਤੋਂ ਕਈ ਜੀਵ ਪੈਦਾ ਹੁੰਦੇ, ਜੂਆਂ ਵਗੈਰਾ ਪੈਦਾ ਜਿੱਦਾਂ ਹੁੰਦੀਆਂ। ਉਤਭਜ ਜਿਹੜੀ ਬਨਸਪਤੀ ਪੈਦਾ ਹੁੰਦੀ ਧਰਤੀ ਦੇ ਵਿੱਚ। ਪਰ ਗੁਰੂ ਮਹਾਰਾਜ ਨੇ ਇਹ ਵੀ ਸਪਸ਼ਟ ਕਰਤਾ, ਆਪ ਜੀ ਜਪਜੀ ਸਾਹਿਬ ਪੜ੍ਹਦੇ ਹੋ, ਇਹ ਚਾਰ ਖਾਣੀਆਂ ਨੇ। ਗੁਰੂ ਮਹਾਰਾਜ ਕਹਿੰਦੇ ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਚਰ ਬਿਆਸੀ ਬਿਆਲੀ ਲੱਖ ਜੂਨਾਂ ਤਾਂ ਪਾਣੀ ਦੇ ਵਿੱਚ ਹੈ। ਆ ਕਦੇ ਤੁਸੀਂ ਦੇਖੋ, ਡਿਸਕਵਰੀ ਚੈਨਲ ਦੇਖੋ, ਉਹਦੇ ਵਿੱਚ ਇੰਨੇ ਤਰ੍ਹਾਂ ਦੇ ਜੀਵ ਦੇਖੇ ਆ, ਦਿਖਦੇ ਆ, ਤੇ ਅਸੀਂ ਸੋਚ ਵੀ ਨਹੀਂ ਸਕਦੇ, ਅਸੀਂ ਕੁਛ ਦੇਖਿਆ ਨਹੀਂ ਹਾਲੇ। ਇੱਕ ਇੱਕ ਚੀਜ਼ ਪਰਮਾਤਮਾ ਨੇ ਕਿੰਨੇ ਕਿੰਨੇ ਰੂਪ ਦੇ ਜੀਵ ਤਿਆਰ ਕੀਤੇ, ਸੱਪੇ ਕਿੰਨੇ ਤਰ੍ਹਾਂ ਦੇ ਬਣੇ ਆ, ਹਰੇਕ ਹਰੇਕ ਜੀਵ ਹਰੇਕ ਜੀਵ ਕਿੰਨੇ ਤਰ੍ਹਾਂ ਦਾ ਬਣਾਇਆ ਪਰਮੇਸ਼ਰ। ਤੇ ਗਿਣਤੀ ਕਰਨ ਬੈਠ ਜਾਓ ਨਾ, ਚੁਰਾਸੀ ਲੱਖ ਜੋਨੀਆਂ ਤੋਂ ਬਾਅਦ ਇਹ ਮਨੁੱਖਾ ਜਨਮ ਮਿਲੇ। ਮਹਾਰਾਜ ਕਹਿੰਦੇ ਜੇ ਇਹ ਮਨੁੱਖਾ ਜਨਮ ਪ੍ਰਾਪਤ ਕਰਕੇ ਵੀ ਨਾਮ ਨਹੀਂ ਜਪ ਰਿਹਾ, ਤੇ ਫਿਰ ਉਹ ਮਨੁੱਖ ਕੀ ਕਰ ਰਿਹਾ? ਆਪਣੇ ਆਪ ਦਾ ਨਾਸ਼ ਕਰ ਰਿਹਾ। ਅੱਜ ਦਾ ਸ਼ਬਦ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ। ਸਭ ਕਹਿੰਦੇ ਭਾਈ ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ। ਕਹਿੰਦੇ ਮਰ ਕਿਉਂ ਨਹੀਂ ਗਿਆ? ਕਿ ਬੰਦੇ ਨਾ ਆਪਾਂ ਕਿਸੇ ਕੰਮ ਵਾਸਤੇ ਬੰਦੇ ਨੂੰ ਭੇਜਦੇ ਹਾਂ, ਉਹ ਕੰਮ ਨਹੀਂ ਕਰਦਾ, ਕਹਿੰਦੇ ਤੂੰ ਡੁੱਬ ਕੇ ਮਰ ਜਾ। ਮੈਂ ਇੱਕ ਪ੍ਰਤੀਕ ਵਰਤਿਆ ਜਾਂਦਾ ਹੈ। ਮਹਾਰਾਜ ਕਹਿੰਦੇ ਕਾਹਤੇ ਨਹੀਂ ਮਰ ਗਏ ਤੁਸੀਂ ਭਾਈ? ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ, ਜਿਨ੍ਹਾਂ ਨੇ ਰੱਬ ਹੀ ਭੁਲਾ ਦਿੱਤਾ। ਕਰਦੇ ਕੀ ਹੈ? ਖਾਣਾ, ਪੀਣਾ, ਹੱਸਣਾ, ਸੌਣਾ, ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਹੁਣ ਖਾਣਾ ਵੀ ਯਾਦ ਆ ਵੀ ਕੀ ਖਾਣਾ, ਕਦੋਂ ਖਾਣਾ, ਇਹ ਸਭ ਪਤਾ ਹੈ। ਪੀਣਾ ਮਤਲਬ ਪਾਣੀ ਵੀ ਪੀਣਾ, ਪਾਣੀ ਤੋਂ ਬਿਨਾਂ ਜ਼ਿੰਦਗੀ ਨਹੀਂ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਖਾਣਾ ਵੀ ਹੈ, ਪੀਣਾ ਵੀ ਹੈ, ਹੱਸਣਾ ਵੀ ਹੈ। ਅੱਜ ਕੱਲ੍ਹ ਤਾਂ ਲੋਕੀ ਨਕਲੀ ਹੱਸਦੇ ਨਾ, ਜਦੋਂ ਜਾਂਦੇ ਜਿਹੜੇ ਪਾਰਕਾਂ ਦੇ ਵਿੱਚ ਜ਼ੋਰ ਜ਼ੋਰ ਦੀ ਹੱਸਦੇ। ਮਹਾਰਾਜ ਕਹਿੰਦੇ ਜਿੰਨੇ ਤੱਕ ਮਨ ਨਹੀਂ ਖੁਸ਼ ਹੋਇਆ ਨਾ, ਤੇ ਬਾਹਰੀ ਤੌਰ ਤੇ ਹੱਸਣਾ ਵੀ ਸਾਡਾ ਕੋਈ ਲਾਭ ਨਹੀਂ ਵਿੱਚ ਨਹੀਂ। ਸੌਣਾ ਕਿੰਨੇ ਵਜੇ ਆ, ਸਾਰਾ ਕੁਛ ਤਿਆਰ ਹੈ, ਸਭ ਕੁਝ ਯਾਦ ਹੈ। ਖਾਣਾ ਕੀ, ਹਲੇ ਤਾਂ ਸਵੇਰੇ ਉੱਠਦਾ ਮੂੰਹ ਦੇ ਵਿੱਚ ਬਰਸ਼ ਹੁੰਦਾ ਕਿ ਨਾਸ਼ਤਾ ਕੀ ਬਣਾਇਆ।
ਹਾਲੇ ਤਾਂ ਮੂੰਹ ਦੇ ਵਿੱਚ ਬਰਸ਼ ਹੁੰਦਾ ਹੈ ਤੇ ਫਿਰ ਹਫ਼ਤੇ ਹਫ਼ਤੇ ਪੰਦਰਾਂ ਪੰਦਰਾਂ ਦਿਨ ਦਾ ਮੀਨੂ ਬਣਿਆ ਵੀ ਕੱਲ੍ਹ ਤਾਂ ਦਾਲ ਖਾਧੀ ਸੀ, ਕੱਲ੍ਹ ਤਾਂ ਸਬਜ਼ੀ ਖਾਧੀ ਸੀ। ਖਾਣਾ ਵੀ ਯਾਦ ਹੈ, ਪੀਣਾ ਵੀ ਯਾਦ ਹੈ, ਹੱਸਣਾ ਵੀ ਯਾਦ ਹੈ, ਸੌਣਾ ਵੀ ਯਾਦ ਹੈ। ਮੌਤ ਭੁੱਲ ਗਈ। ਮੌਤ ਭੁੱਲਣੀ ਮਤਲਬ ਰੱਬ ਭੁੱਲ ਗਿਆ। ਭਾਗਾਂ ਵਾਲੇ ਸਾਧ ਸੰਗਤ ਜੀ, ਗੁਰੂ ਕੇ ਦਰਸ਼ਨ ਕਰਦੇ ਹੋ, ਸੇਵਾ ਕਰਦੇ ਹੋ, ਸੰਗਤ ਕਰਦੇ। ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਸਾਰੀ ਜ਼ਿੰਦਗੀ ਇੱਦਾਂ ਬਤੀਤ ਕਰ ਦਿੰਦੇ ਆ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਕਹਿੰਦੇ ਪ੍ਰਾਣੀ ਇੱਕੋ ਨਾਮ ਤੇ ਆਓ, ਆਪਣੀ ਪਤ ਸੇਤੀ ਕਰ ਜਾਓ, ਇੱਜ਼ਤ ਦੇ ਨਾਲ ਕਹਿੰਦੇ ਪ੍ਰਮਾਤਮਾ ਦੇ ਘਰ ਜਾਓ। ਕਹਿੰਦੇ ਕਾਹਤੇ ਨਹੀਂ ਮਰ ਗਏ? ਕਹਿੰਦੇ ਆਤਮਿਕ ਮੌਤੇ ਮਰ ਜਾਂਦਾ ਹੈ ਜਿਹੜਾ ਰਾਮ ਪਰਮੇਸ਼ਰ ਵਾਹਿਗੁਰੂ ਨੂੰ ਭੁਲਾ ਦਿੰਦਾ ਹੈ। ਮਰ ਨਾ ਜਾਹੀ ਜਿਨਾ ਬਿਸਰਤ ਰਾਮ, ਨਾਮ ਬਿਹੂਣ ਜੀਵਨ ਕੌਣ ਕਾਮ। ਨਾਮ ਤੋਂ ਬਿਨਾ ਇਹ ਜੀਵਨ ਕਿਸ ਕੰਮ ਦਾ ਹੈ? ਨਾਮ ਬਿਹੂਣ ਜੀਵਨ ਕੌਣ ਕਾਮ। ਬਾਣੀ ਤਾਂ ਸਾਨੂੰ ਪੁੱਛਦੀ ਹੈ। ਪਾਤਸ਼ਾਹ ਜੀ ਬਾਣੀ ਵਿੱਚ ਕਬੀਰ ਸਾਹਿਬ ਦਾ ਸ਼ਬਦ ਹੈ, ਕਹਿੰਦੇ ਅਵਤਰ ਆਏ ਕਹਾਂ ਤੁਮ ਕੀਨਾ, ਜਨਮ ਲੈ ਕੇ ਕੀ ਕੀਤਾ? ਅਵਤਰ ਆਏ ਕਹਾਂ ਤੁਮ ਕੀਨਾ, ਰਾਮ ਕੋ ਨਾਮ ਨਾ ਕਬਹੂ ਲੀਨਾ। ਪਾਤਸ਼ਾਹ ਕਹਿੰਦੇ ਕਿਉਂ ਨਹੀਂ ਜਪਦਾ? ਨਾਮ ਬਿਹੂਣ ਜੀਵਨ ਕੌਣ ਕਾਮ, ਨਾਮ ਤੋਂ ਬਿਨਾਂ ਜੀਵਨ ਕਿਸ ਕੰਮ ਦਾ ਹੈ? ਨਾਮ ਬਿਹੂਣ ਜੀਵਨ ਕੌਣ ਕਾਮ। ਰਹਾਉ। ਆਰੰਭ ਦੇ ਵਿੱਚ ਸਤਿਗੁਰ ਕਹਿੰਦੇ ਦੁਲਭ ਦੇਹ ਪਾਈ ਵਡਭਾਗੀ। ਦੁਲਭ ਕਹਿੰਦੇ ਜਿਹੜੀ ਚੀਜ਼ ਕਠਿਨਾਈ ਦੇ ਨਾਲ ਪ੍ਰਾਪਤ ਹੁੰਦੀ, ਮੁਸ਼ਕਲ ਦੇ ਨਾਲ ਮਿਲਦੀ ਹੈ, ਮੁਸ਼ਕਲ ਨਾਲ ਮਿਲਿਆ ਮਨੁੱਖਾ ਸਰੀਰ। ਆ ਜਿਹੜੇ ਲੋਕ ਕਹਿੰਦੇ ਨਾ ਰੱਬ ਨੇ ਕੀ ਦਿੱਤਾ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ ਆ, ਕਹਿੰਦੇ ਸਤਿਗੁਰ ਨੇ ਤੈਨੂੰ ਸਰੀਰ ਦੇ ਦਿੱਤਾ, ਉਸ ਤੋਂ ਵੱਡਾ ਕੀ ਕਰਦਾ, ਕਿੱਡੀ ਵੱਡੀ ਕਿਰਪਾ। ਇਹ ਵੀ ਤਾਂ ਉਹਦੀ ਕਿਰਪਾ ਹੈ ਨਾ, ਸਰੀਰ ਮਿਲ ਜਾਣਾ। ਜੇ ਹੁਣ ਕੱਲ੍ਹ ਤੂੰ ਗਧਾ ਬਣ ਜਾਂਦਾ, ਬੈਲ ਬਣ ਜਾਂਦਾ, ਹੋਰ ਕੋਈ ਪੰਛੀ ਜਾਨਵਰ ਬਣਦਾ ਤੇ ਹਾਲਤ ਕੀ ਹੋਣੀ ਸੀ? ਬੜਾ ਸੋਹਣਾ ਕਬੀਰ ਸਾਹਿਬ ਨੇ ਆਖਿਆ, ਕਹਿੰਦੇ ਚਾਰ ਪਾਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਗਾ ਪਰ ਹੈ ਤਬ ਕਤ ਮੂੰਡ ਲੁਕਈ ਹੈ, ਹਰ ਬਿਨ ਬੈਲ ਬਰਾਨੇ ਹੋਈ ਹੈ। ਇੱਕ ਬੈਲ ਕਹਿੰਦੇ ਉਹਦੇ ਚਾਰ ਪੈਰ ਹੈ, ਚਾਰ ਪਾਵ ਦੋ ਸਿੰਗ, ਦੋ ਸਿੰਗ ਲੱਗੇ ਉੱਪਰ, ਗੁੰਗ ਮੁਖ ਮੂੰਹ ਤੋਂ ਬੋਲ ਨਹੀਂ ਸਕਦਾ, ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਗਾ ਪਰ ਹੈ, ਉੱਠਦਿਆਂ ਬਹਿੰਦਿਆਂ ਮਾਲਕ ਸੋਟੀਆਂ ਮਾਰਦਾ, ਤਬ ਕਤ ਮੂੰਡ ਲੁਕਈ ਹੈ। ਕਹਿੰਦੇ ਭਾਈ ਪਰਮਾਤਮਾ ਅਕਾਲ ਪੁਰਖ ਦੇ ਨਾਮ ਤੋਂ ਬਿਨਾਂ ਹਰ ਬਿਨ ਬੈਲ ਬਰਾਨੇ ਹੋਈ ਹੈ। ਇਹ ਜਨਮ ਮਿਲਿਆ। ਪਾਤਸ਼ਾਹ ਕਹਿੰਦੇ ਦੁਰਲੱਭ ਦੇਹ ਪਾਈ ਵਡਭਾਗੀ, ਵੱਡੇ ਭਾਗਾਂ ਦੇ ਨਾਲ ਇਹ ਦੁਰਲੱਭ ਦੇਹ ਪਾਈ ਹੈ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਦੋ ਅਰਦਾਸ ਵਿੱਚ ਜ਼ਰੂਰ ਕਹਿਣਾ ਚਾਹੀਦਾ ਜਦੋਂ ਆਓ ਗੁਰੂ ਗ੍ਰੰਥ ਸਾਹਿਬ ਜੀ ਨੂੰ। ਪਹਿਲੀ ਗੱਲ ਕੀ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ, ਦੂਸਰਾ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹੈ। ਕਿੱਡੀ ਭਾਗਾਂ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਹੈ ਔਰ ਸਿੱਖਾਂ ਦੇ ਘਰ ਸਾਡਾ ਜਨਮ ਹੈ, ਇਸ ਤੋਂ ਵੱਡੀ ਕੀ ਗੱਲ ਹੋ ਸਕਦੀ। ਔਰ ਮਨੁੱਖਾ ਜਨਮ ਮਿਲ ਗਿਆ, ਬੜੀ ਮੁਸ਼ਕਲ ਨਾਲ ਮਿਲਦਾ ਹੈ। ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਮਨੁੱਖ ਚਾਹੁੰਦਾ ਹੈ ਮੈਨੂੰ ਸਦੀਵੀ ਸੁੱਖ ਚਾਹੀਦਾ। ਪਾਤਸ਼ਾਹ ਕਹਿੰਦੇ ਆਜੋ ਪਰਮਾਤਮਾ ਦੀ ਸ਼ਰਨ ਵਿੱਚ ਆਓ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਹੁਣ ਇੱਕ ਤਾਂ ਸਾਨੂੰ ਸਦੀਵੀ ਸੁੱਖ ਚਾਹੀਦਾ, ਦੂਸਰਾ ਇਹ ਦੁਰਲਭ ਮਾਨੁਖ ਦੇਹ, ਇਹ ਬੜੀ ਕਠਿਨਾਈ ਦੇ ਨਾਲ ਜੀਵਨ ਮਿਲਿਆ। ਹੁਣ ਜਾਨਵਰ ਜਿਹੜਾ ਹੈ ਨਾ, ਉਹ ਆਦੀ ਹੋ ਜਾਂਦਾ ਹੈ, ਉਹਨੂੰ ਭਾਵੇਂ ਧੁੱਪ ਹੋਵੇ, ਬਰਸਾਤ ਹੋਵੇ, ਗਰਮੀ ਹੋਵੇ, ਉਹ ਆਦੀ ਬਣ ਜਾਂਦੇ ਨਾ। ਹੁਣ ਜੇ ਮਨੁੱਖਾ ਜਨਮ ਪ੍ਰਾਪਤ ਕਰਕੇ ਸਭ ਕੁਝ ਮਨੁੱਖ ਨੂੰ ਦਿਮਾਗ ਦਿੱਤਾ ਪ੍ਰਮਾਤਮਾ ਨੇ, ਫਿਰ ਦੁਖੀ ਹੋਵੇ ਤੇ ਮਹਾਰਾਜ ਕਹਿੰਦੇ ਫਿਰ ਉਹ ਰੱਬ ਦਾ ਕਸੂਰ ਨਹੀਂ ਹੈ, ਇਹ ਕਸੂਰ ਤੇਰਾ ਹੈ। ਉਹੀ ਹੈ ਨਾ, ਸਰੀਰ ਉਹੀ ਹੁੰਦਾ ਤੇ ਉਹ ਮਨੁੱਖ ਜਿਹੜਾ ਭਟਕ ਜਾਂਦਾ ਹੈ। ਤੇ ਇਹ ਕਹਿੰਦੇ ਦੁਰਲਭ ਦੇਹ ਮਿਲੀ ਹੈ। ਪਾਤਸ਼ਾਹ ਨੇ ਬਾਣੀ ਵਿੱਚ ਬਖਸ਼ਿਸ਼ ਕੀਤੀ ਆ। ਸਤਿਗੁਰੂ ਕਹਿੰਦੇ ਭਾਈ ਦੁਰਲਭ ਦੇਹ ਪਾਈ ਵਡਭਾਗੀ, ਨਾਮ ਨਾ ਜਪਹਿ ਤੇ ਆਤਮ ਘਾਤੀ। ਤੇ ਜਿਹੜਾ ਨਾਮ ਨਹੀਂ ਜਪਦਾ, ਪਰਮੇਸ਼ਰ ਨੂੰ ਯਾਦ ਨਹੀਂ ਕਰਦਾ, ਉਹ ਆਤਮ ਘਾਤੀ। ਇੱਕ ਹੁੰਦਾ ਨਾ ਆਤਮ ਹੱਤਿਆ ਕਰ ਲੈਂਦਾ ਬੰਦਾ। ਤੇ ਮਹਾਰਾਜ ਕਹਿੰਦੇ ਜਿਹੜਾ ਰੱਬ ਨੂੰ ਵਿਸਾਰ ਦਿੰਦਾ ਹੈ ਨਾ, ਪਰਮੇਸ਼ਰ ਦਾ ਨਾਮ ਨਹੀਂ ਜਪਦਾ, ਉਹ ਆਪਣੇ ਆਪ ਦਾ ਘਾਣ ਕਰ ਲੈਂਦਾ, ਆਪਣੀ ਮੌਤ ਆਪ ਮਰਦਾ, ਆਤਮਿਕ ਮੌਤੇ ਮਰ ਜਾਂਦਾ। ਭਾਵੇਂ ਅਸੀਂ ਸਰੀਰ ਕਰਕੇ ਜੀਂਦੇ ਹਾਂ, ਪਰ ਆਤਮਿਕ ਤੌਰ ਤੇ ਮਰ ਗਏ ਜਦੋਂ ਭੁੱਲ ਜਾਂਦਾ ਪਰਮੇਸ਼ਰ। ਰੋਜ਼ ਆਪਾਂ ਬਚਨ ਪੜ੍ਹਦੇ ਹਾਂ, ਆਖਾਂ ਜੀਵਾਂ ਵਿਸਰੇ ਮਰ ਜਾਉ। ਜਦੋਂ ਅਸੀਂ ਭੁਲਾ ਦਿੰਦੇ ਹਾਂ, ਸਾਡੀ ਆਤਮਿਕ ਮੌਤ ਹੋ ਜਾਂਦੀ। ਪਾਤਸ਼ਾਹ ਕਹਿੰਦੇ ਸੋ ਕਿਉ ਵਿਸਰੈ ਮੇਰੀ ਮਾਏ ਸਾਚਾ ਸਾਹਿਬ ਸਾਚੇ ਨਾਏ। ਪਾਤਸ਼ਾਹ ਕਹਿੰਦੇ ਦੁਰਲਭ ਦੇਹ ਪਾਈ ਵਡਭਾਗੀ, ਨਾਮ ਨ ਜਪੇ ਤੇ ਆਤਮ ਘਾਤੀ। ਮਰ ਨਾ ਜਾਹੀ ਜਿਨਾ ਬਿਸਰਤ ਰਾਮ, ਨਾਮ ਬਿਹੂਣ ਜੀਵਨ ਕੌਣ ਕਾਮ ਰਹਾਉ।
ਖਾਤ ਪੀਤ ਖੇਲਤ ਹਸਤ ਵਿਸਤਾਰ। ਖਾ ਰਿਹਾ, ਪੀ ਰਿਹਾ, ਖੇਲ ਰਿਹਾ, ਹੱਸ ਰਿਹਾ ਔਰ ਖਲਾਰਾ ਖਿਲਾਰਿਆ ਹੋਇਆ ਸਾਰਾ ਸੰਸਾਰ ਦੇ ਵਿੱਚ। ਖਾਤ ਪੀਤ ਖੇਲਤ ਹਸਤ ਵਿਸਤਾਰ। ਮਹਾਰਾਜ ਕਹਿੰਦੇ ਇਦਾਂ ਹੈ, ਕਵਣ ਅਰਥ ਮਿਰਤਕ ਸ਼ਿੰਗਾਰ। ਜਿੱਦਾਂ ਨਾ ਉਹ ਡੈੱਡ ਬਾਡੀ ਹੁੰਦੀ ਹੈ, ਬੰਦਾ ਮਰ ਜਾਂਦਾ ਹੈ, ਉਹਨੂੰ ਭਾਵੇਂ ਤੁਸੀਂ ਹੁਣ ਹਜ਼ਾਰ ਰੁਪਈਏ ਦਾ ਸ਼ਾਲ ਪਾ ਦਿਓ, ਉਹਨੂੰ ਮੰਨ ਜਿੰਨਾ ਮਰਜ਼ੀ ਸ਼ਿੰਗਾਰ ਕਰੇ ਜੇ, ਉਹਨੂੰ ਕੋਈ ਫਰਕ ਥੋੜ੍ਹੇ ਪੈਂਦਾ। ਜੇ ਕੋਈ ਬੀਬੀ ਚੜ੍ਹਾਈ ਕਰ ਜਾਂਦੀ, ਉਹਨੂੰ ਸੁਰਖੀ ਬਿੰਦੀ ਵੀ ਲਾ ਦਿੰਦੇ ਹੈ, ਉਹਨੂੰ ਕੀ ਫਰਕ ਪੈਂਦਾ? ਉਹਨੂੰ ਮਿਰਤਕ ਨੂੰ, ਮੁਰਦੇ ਨੂੰ ਕੀ ਫਰਕ ਪਏਗਾ? ਮਹਾਰਾਜ ਕਹਿੰਦੇ ਇੱਦਾਂ ਹੀ ਆ, ਖਾਤ ਪੀਤ ਖੇਲਤ ਹਸਤ ਵਿਸਤਾਰ। ਤੇ ਹੁਣ ਮੈਂ ਤਾਂ ਹਮੇਸ਼ਾ ਇੱਕ ਸਵਾਲ ਵੀ ਪੁੱਛਦਾ ਹੁੰਦਾ ਕਿ ਸਾਨੂੰ ਇਹ ਜ਼ਿੰਦਗੀ ਦੇ ਵਿੱਚ ਸੋਚ ਲੈਣਾ ਚਾਹੀਦਾ, ਜਿਹੜੇ ਸ਼ਾਲ ਪਾਏ ਪਾਏ ਜਾਂਦੇ ਆ, ਸ਼ਾਲ ਜੀਂਦਿਆਂ ਨੂੰ ਚਾਹੀਦੇ ਜਾਂ ਮੁਰਦੇ ਨੂੰ ਚਾਹੀਦੇ? ਹੁਣ ਇੱਕ ਨਹੀਂ, ਉਹਦੇ ਉੱਪਰ ਕਈ ਵੱਡਾ ਬੰਦਾ ਹੁੰਦਾ ਤੇ ਸੌ ਸੌ ਸ਼ਾਲ ਪਾ ਦਿੰਦੇ ਆ, ਉਹ ਵਿਚਾਰੇ ਨੂੰ ਹੋਰ ਮਾਰ ਦਿੰਦੇ, ਮਰੇ ਦੇ ਉੱਪਰ ਹੋਰ ਸ਼ਾਲ ਪਾ ਦਿੰਦੇ। ਇੱਕੋ ਹੀ ਸ਼ਾਲ ਬਹੁਤ ਹੁੰਦਾ, ਪਰ ਉਹ ਦੇਖਾ ਦੇਖੀ ਚੱਲਦਾ। ਹੁਣ ਦੇਸੀ ਘਿਓ ਜੀਂਦੇ ਨੂੰ ਚਾਹੀਦਾ, ਮੁਰਦੇ ਨੂੰ ਚਾਹੀਦਾ? ਉਹਦਾ ਮੂੰਹ ਖੋਲ੍ਹ ਕੇ ਦੇਸੀ, ਹੁਣ ਦੇਸੀ ਘਿਓ ਨੂੰ ਕੀ ਕਰਨਾ? ਕਈ ਚੀਜ਼ਾਂ ਜਿਹੜੀਆਂ ਸੀ ਇੰਨੀਆਂ ਪ੍ਰਚਲਿਤ ਹੋ ਗਈਆਂ ਤੇ ਕਰਦੇ ਕੀ ਹੈ, ਫਿਰ ਗੁਰਦੁਆਰੇ ਲਿਆਉਣਗੇ, ਫਿਰ ਗੇਟ ਖੋਲ੍ਹਣਗੇ, ਫਿਰ ਮੱਥਾ ਟਿਕਾਉਣਗੇ। ਹੁਣ ਮੁਰਦੇ ਨੇ ਕੀ ਮੱਥਾ ਟੇਕਣਾ? ਜਿਹੜਾ ਬੰਦਾ ਜੀਂਦਾ ਨਹੀਂ ਗੁਰਦੁਆਰੇ ਆਇਆ ਤੇ ਉਹ ਰੱਬ ਮਰ ਕੇ ਕੀ ਹੁਣ ਪਹਿਲੇ ਆਕੜਿਆ ਹੁੰਦਾ ਮੁਰਦਾ ਤਾਂ ਵੈਸੇ ਆਕੜਿਆ ਹੁੰਦਾ, ਮੱਥਾ ਟੇਕੇਗਾ। ਤੇ ਇੱਦਾਂ ਦੀ ਕੋਈ ਮਰਜ਼ਾਦਾ ਸਾਨੂੰ ਸਤਿਗੁਰ ਨੇ ਨਹੀਂ ਦਿੱਤੀ। ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ ਆ, ਕਹਿੰਦੇ ਚਲੋ ਕੋਈ ਨਹੀਂ ਗੁਰਦੁਆਰੇ ਆ ਗਏ, ਤੇ ਗੁਰਦੁਆਰੇ ਉਹਨੇ ਮੱਥਾ ਕੀ ਟੇਕਣਾ ਵਿਚਾਰੇ। ਉਹ ਗੁਰੂ ਹੁਣ ਦੇਖੋ ਕਈ ਇੱਦਾਂ ਦੇ ਪਿੰਡ ਆ ਤੇ ਉੱਥੇ ਪਿੰਡ ਦੇ ਵਿੱਚ ਇੱਕੋ ਹੀ ਘਰ ਹੈ। ਹੁਣ ਜੋ ਬੰਦਾ ਪੂਰਾ ਹੋ ਜਾਏ ਫਿਰ ਉਹਨੂੰ ਪਹਿਲਾਂ ਇੱਥੇ ਲਿਆਓ, ਸ਼ਹਿਰ ਵਿੱਚ ਲਿਆਓ, ਫਿਰ ਉਹ ਮੱਥਾ ਟਿਕਾਓ, ਫਿਰ ਉਹਦਾ ਸੰਸਕਾਰ ਕਰੋ। ਇਹ ਤਾਂ ਮਰਜ਼ਾਦਾ ਵਿੱਚ ਕੁਛ ਨਹੀਂ ਲਿਖਿਆ। ਆ ਜੀਂਦਿਆਂ ਜੁੜਨਾ। ਗੁਰੂ ਮਹਾਰਾਜ ਕਹਿੰਦੇ, ਆਪਾਂ ਸ਼ਬਦ ਪੜ੍ਹਦੇ ਹਾਂ ਨਾ, ਕਹਿੰਦੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ। ਭਰੋਸਾ ਨਾ ਕਰਿਓ ਕਿਸੇ ਤੇ। ਆ ਬਾਅਦ ਵਿੱਚ ਜਿਹੜਾ ਪਾਠ ਹੁੰਦਾ ਨਾ, ਉਹ ਬੰਦੇ ਵਾਸਤੇ ਨਹੀਂ ਹੁੰਦਾ, ਉਹ ਪਰਿਵਾਰ ਦੇ ਵਾਸਤੇ ਹੁੰਦਾ। ਜਦੋਂ ਅਖੰਡ ਪਾਠ ਸਾਹਿਬ ਕਰਾਇਆ ਜਾਂਦਾ ਜਾਂ ਸਹਿਜ ਪਾਠ ਕੀਤਾ ਜਾਂਦਾ, ਮਰਜ਼ਾਦਾ ਜਿਹੜੀ ਹੈ ਤੇ ਉਹ ਪਰਿਵਾਰ ਵਾਸਤੇ ਹੁੰਦਾ, ਕਿਉਂਕਿ ਪਰਿਵਾਰ ਦੇ ਵਿੱਚੋਂ ਜੀਵ ਵਿਛੜ ਜਾਂਦਾ ਤੇ ਪਰਿਵਾਰ ਦੁਖੀ ਹੁੰਦਾ। ਪਰ ਹੁੰਦਾ ਕੀ ਹੈ, ਥੋੜ੍ਹੇ ਲੋਕਾਂ ਨੂੰ ਛੱਡ ਕੇ ਮਾਫ ਕਰਨਾ, ਜਦੋਂ ਅਖੰਡ ਪਾਠ ਸਾਹਿਬ ਹੁੰਦਾ ਤੇ ਪੰਜ ਪੌੜੀਆਂ ਪਹਿਲੋਂ ਸੁਣ ਲੈਂਦੇ ਆ, ਨੌਵੇਂ ਮਹੱਲੇ ਦੇ ਸ਼ਲੋਕ ਸੁਣ ਲੈਂਦੇ, ਮਤਲਬ ਕਿੰਨਾ ਸੁਣਿਆ, ਪੰਦਰਾਂ ਤੇ ਪੰਜ ਵੀਹ ਮਿੰਟ, ਅੜਤਾਲੀ ਘੰਟੇ ਵਿੱਚੋਂ ਵੀਹ ਮਿੰਟ ਆ ਕੇ ਪਾਠ ਸੁਣ ਵੀ ਲਿਆ ਤੇ ਉਹਨਾਂ ਕੀ ਫਾਇਦਾ ਹੋਣਾ? ਤੇ ਬਾਣੀ ਤਾਂ ਸਾਨੂੰ ਸਾਡੇ ਵਾਸਤੇ ਸੀ, ਤੋ ਜਿਹੜਾ ਚਲਾ ਗਿਆ ਉਹਨੇ ਤਾਂ ਆਪੇ ਬੀਜ ਆਪੇ ਹੀ ਖਾਓ, ਉਹਨੇ ਤਾਂ ਜੋ ਬੀਜਿਆ ਉਹਨੂੰ ਪ੍ਰਾਪਤ ਹੋਏਗਾ। ਮਹਾਰਾਜ ਕਹਿੰਦੇ ਭਾਈ ਉਹਨੂੰ ਕੋਈ ਫਰਕ ਨਹੀਂ ਪੈਣਾ, ਉਹਨੂੰ ਤੁਸੀਂ ਭਾਵੇਂ ਕਿੱਕਰ ਦੀਆਂ ਲੱਕੜਾਂ ਵਿੱਚ ਸਾੜ ਦਿਓ, ਭਾਵੇਂ ਉਹਨੂੰ ਚੰਦਨ ਦੀਆਂ ਲੱਕੜਾਂ ਵਿੱਚ ਸਾੜ ਦਿਓ, ਭਾਵੇਂ ਉਹ 'ਤੇ ਮਿੱਟੀ ਦਾ ਤੇਲ ਪਾ ਦਿਓ, ਭਾਵੇਂ ਦੇਸੀ ਘਿਓ ਪਾ ਦਿਓ, ਉਹਨੂੰ ਕੋਈ ਫਰਕ ਨਹੀਂ ਪੈਣਾ। ਤੇ ਉਹ ਤਾਂ ਹੈ ਕਹਿੰਦੇ ਜਿਹੜੇ ਲੋਕ ਰੱਬ ਦਾ ਨਾਮ ਛੱਡ ਕੇ ਖਾਂਦੇ ਪੀਂਦੇ ਆ ਨਾ, ਖਾਤ ਪੀਤ ਖੇਲਤ ਹਸਤ ਵਿਸਤਾਰ, ਕਵਣ ਅਰਥ ਮਿਰਤਕ ਸ਼ਿੰਗਾਰ, ਕੀ ਅਰਥ ਰੱਖਦਾ ਕਿ ਮਿਰਤਕ ਨੂੰ ਸ਼ਿੰਗਾਰ ਕਰ ਦਿਓ, ਕੀ ਫਰਕ ਪੈਂਦਾ? ਤੇ ਉਦਾਂ ਹੀ ਆ ਕਹਿੰਦੇ ਮਹਾਰਾਜ ਆਹ ਸ਼ਬਦ ਆਉਂਦਾ ਨਾ ਮਹਾਰਾਜ ਮਹਾਰਾਜ ਪਾਤਸ਼ਾਹ ਦੇ, ਕਹਿੰਦੇ ਮਿਲ ਮੇਰੇ ਗੋਬਿੰਦ ਆਪਣਾ ਨਾਮ ਦਿਓ, ਨਾਮ ਬਿਨਾ ਧ੍ਰਿਗ ਧ੍ਰਿਗ ਅਸਨੇਉ, ਨਾਮ ਬਿਨਾ ਜੋ ਪਹਿਰੇ ਖਾਏ। ਜਿਹੜਾ ਪਰਮੇਸ਼ਰ ਦਾ ਨਾਮ ਲੈਣ ਤੋਂ ਬਿਨਾਂ ਖਾਂਦਾ ਹੈ। ਕਿੰਨਾ ਸੋਹਣਾ, ਮੈਂ ਜਿੱਦਾਂ ਬੇਨਤੀ ਕੀਤੀ ਨਾ, ਅਸੀਂ ਸ਼ੁਕਰ ਕਰੀਏ ਸਾਡਾ ਜਨਮ ਸਿੱਖਾਂ ਦੇ ਘਰ ਹੋਇਆ, ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਸੀਂ ਪ੍ਰਸ਼ਾਦਾ ਛਕਦੇ ਹਾਂ, ਪਹਿਲਾਂ ਉਹਦਾ ਸ਼ੁਕਰ ਕਰਨਾ ਕਿ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਜੇ ਅਸੀਂ ਨਹੀਂ ਪੜ੍ਹ ਸਕਦੇ, ਘੱਟੋ ਘੱਟ ਇੰਨਾ ਪੜ੍ਹ ਸਕਦੇ ਹਾਂ, ਪੰਜ ਵਾਰੀ ਵਾਹਿਗੁਰੂ ਬੋਲ ਲਓ, ਫਿਰ ਉਹ ਪ੍ਰਸ਼ਾਦਾ ਛਕਾਂਗੇ, ਉਹ ਰੋਟੀ ਜਿਹੜਾ ਅੰਮ੍ਰਿਤ ਬਣੇਗਾ, ਉਹ ਸਾਡਾ ਜੀਵਨ ਜਿਹੜਾ ਹੈ ਉਹ ਜੋ ਵੀ ਖਾਵਾਂਗੇ, ਜੈਸਾ ਅੰਨ ਤੈਸਾ ਮਨ, ਉੱਦਾਂ ਦਾ ਸਾਡਾ ਮਨ ਜਿਹੜਾ ਉਹਨੂੰ ਧਾਰਨ ਕਰ ਲਏਗਾ, ਪ੍ਰਵਾਨ ਕਰ ਲਏਗਾ। ਤੇ ਪਰ ਗੁਰੂ ਮਹਾਰਾਜ ਕਹਿੰਦੇ ਭਾਈ ਨਾਮ ਬਿਨਾਂ ਜੋ ਪਹਿਰੇ ਖਾਏ, ਜਿਹੜਾ ਨਾਮ ਤੋਂ ਬਿਨਾਂ ਪਹਿਨਦਾ ਹੈ, ਨਾਮ ਤੋਂ ਬਿਨਾਂ ਖਾਂਦਾ ਹੈ। ਤੁਸੀਂ ਕਦੇ ਬਜ਼ੁਰਗਾਂ ਨੂੰ ਪੁੱਛੋ, ਪੁਰਾਣੇ ਸਮੇਂ ਵਿੱਚ ਕੀ ਹੁੰਦਾ, ਜਦੋਂ ਬੰਦਾ ਨਵਾਂ ਕੱਪੜਾ ਲੈਂਦਾ ਸੀ ਨਾ, ਤੇ ਪਹਿਲਾਂ ਜਾਂ ਤਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ, ਫਿਰ ਜਾਂ ਆਪਣੇ ਮਾਤਾ ਪਿਤਾ ਦੇ ਪੈਰਾਂ ਨੂੰ ਲਾ ਕੇ ਉਹ ਕੱਪੜਾ ਪਾਉਣਾ। ਬਹੁਤ ਭਾਗਾਂ ਨਾਲ ਕੱਪ ਮਿਲਦਾ ਸੀ। ਉਹ ਵੀ ਦੇਖੋ ਨਾ, ਲੋਕ ਜਿਹੜਾ ਨੂੰ ਕੱਪੜਾ ਹੀ ਨਹੀਂ ਮਿਲਦਾ, ਨੰਗੇ ਘੁੰਮਦੇ ਫਿਰਦੇ ਆ, ਕੱਪੜੇ ਗੰਦੇ ਪਾਈ ਫਿਰਦੇ ਆ, ਤੇ ਸਾਨੂੰ ਸਭ ਕੁਝ ਮਿਲਦਾ। ਕਹਿੰਦੇ ਨਾਮ ਬਿਨਾਂ ਜੋ ਪਹਿਰੇ ਖਾਏ, ਜਿਹੜਾ ਨਾਮ ਜਪਣ ਤੋਂ ਬਿਨਾਂ ਖਾਂਦਾ ਨਾ, ਗੁਰੂ ਮਹਾਰਾਜ ਕਹਿੰਦੇ ਕਿੱਦਾਂ ਦਾ, ਕਹਿੰਦੇ ਜਿਉਂ ਕੂਕਰ ਜੂਠਣ ਮੈਂ ਪਾਏ, ਜਿੱਦਾਂ ਕੁੱਤਾ ਜੂਠ ਦੇ ਵਿੱਚ ਮੂੰਹ ਮਾਰਦਾ ਨਾ, ਉੱਦਾਂ ਦੀ ਉਹਦੀ ਹਾਲਤ ਹੈ ਜਿਹੜਾ ਨਾਮ ਜਪਣ ਤੋਂ ਬਿਨਾਂ ਖਾਂਦਾ ਹੈ, ਉਹਦਾ ਸ਼ੁਕਰ ਨਹੀਂ ਕਰਦਾ। ਨਾਮ ਬਿਨਾਂ ਜੋ ਪਹਿਰੇ ਖਾਏ, ਜਿਉਂ ਕੂਕਰ ਜੂਠਣ ਮੈਂ ਪਾਏ। ਨਾਮ ਬਿਨਾਂ ਜੇਤਾ ਵਿਹਾਰ, ਨਾਮ ਤੋਂ ਬਿਨਾਂ ਜਿੰਨਾ ਅਸੀਂ ਵਿਵਹਾਰ ਕਰ ਰਹੇ ਹਾਂ, ਜਿਉ ਮਿਰਤਕ ਮਿਥਿਆ ਸ਼ਿੰਗਾਰ। ਉਹਦੇ ਵਿੱਚ ਵੀ ਸ਼ਬਦ ਵਿੱਚ ਵੀ ਗੁਰੂ ਮਹਾਰਾਜ ਇੱਥੇ ਵੀ ਕਹਿ ਰਹੇ ਆ, ਕਹਿੰਦੇ ਖਾਤ ਪੀਤ ਖੇਲਤ ਹਸਤ ਵਿਸਾਰ, ਕਵਣ ਅਰਥ ਮਿਰਤਕ ਸ਼ਿੰਗਾਰ। ਕੀ ਅਰਥ ਰੱਖਦਾ ਮਿਰਤਕ ਨੂੰ ਜਿੰਨਾ ਮਰਜ਼ੀ ਸ਼ਿੰਗਾਰ ਕਰੀ ਜਾਓ, ਜਿੰਨੀਆਂ ਮਰਜ਼ੀ ਸ਼ਰਧਾਂਜਲੀਆਂ ਦੇ ਦਿਓ, ਕੁਛ ਨਹੀਂ ਉਹਨੂੰ ਫਰਕ ਪੈਣਾ, ਉਹਨੂੰ ਤਾਂ ਉਹੀ ਮਿਲਣਾ। ਗੁਰੂ ਮਹਾਰਾਜ ਕਹਿੰਦੇ ਜਿਹੜਾ ਉਹਨੇ ਜੀਵਨ ਦੇ ਵਿੱਚ ਕਮਾਇਆ ਸੀ ਉਹਨੂੰ ਉਹਦੀ ਪ੍ਰਾਪਤੀ ਹੋਈ। ਜੇ ਤਾਂ ਹੁਣ ਦੋ ਚੀਜ਼ਾਂ ਹੁੰਦੀਆਂ, ਜਿਹੜਾ ਮਨੁੱਖ ਪਰਮਾਤਮਾ ਨਾਲ ਜੁੜਿਆ ਉਹ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ, ਤੇ ਨਹੀਂ ਤਾਂ ਫਿਰ ਕਹਿੰਦੇ ਮੌਤ ਜੇ ਮਨੁੱਖ ਭਟਕਦਾ, ਮਰਨ ਤੋਂ ਬਾਅਦ ਭਟਕ ਰਿਹਾ, ਜਿਹਨੂੰ ਕਹਿੰਦੇ ਚੁਰਾਸੀ ਲੋਕਾਂ ਜੂਨਾਂ ਵਿੱਚ ਭਟਕ। ਦੋ ਹੀ ਚੀਜ਼ਾਂ ਸਤਿਗੁਰ ਨੇ ਗੁਰਮਤਿ ਵਿੱਚ ਸਮਝਾਈਆਂ। ਫਿਰ ਉਹ ਜਿੱਦਾਂ ਲੰਬੀਆਂ ਲੰਬੀਆਂ ਸ਼ਰਧਾਂਜਲੀਆਂ ਜਿਹੜਾ ਉਹ ਬੰਦੇ ਦੇ ਜੀਵਨ ਵਿੱਚ ਹੁੰਦਾ ਨਹੀਂ, ਉਹ ਬੋਲਿਆ ਜਾਂਦਾ। ਮਹਾਰਾਜ ਕਹਿੰਦੇ ਨਹੀਂ ਭਾਈ, ਅਸੀਂ ਜੀਵਨ ਨੂੰ ਆਪਣੇ ਜੀਂਦਿਆਂ ਜੀ ਸਵਾਰਨਾ। ਗੁਰਮਤਿ ਵਿੱਚ ਨਹੀਂ ਆਖਿਆ ਵੀ ਮਰਨ ਤੋਂ ਬਾਅਦ ਬੰਦਾ ਸਵਰਗ ਚਲਾ ਗਿਆ, ਫਲਾਨਾ ਹੋ ਗਿਆ, ਅਸੀਂ ਤਾਂ ਉਸੇ ਵੇਲੇ ਕਹਿ ਦਿੰਦੇ ਹਾਂ। ਨਹੀਂ, ਪਾਤਸ਼ਾਹ ਨੇ ਇੱਥੋਂ ਤੱਕ ਸਪਸ਼ਟ ਕਰ ਦਿੱਤਾ, ਕਹਿੰਦੇ ਭਾਈ ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਜਿੱਦਾਂ ਦੇ ਅਸੀਂ ਕਰਮ ਕਰਾਂਗੇ ਉੱਦਾਂ ਦੇ ਅਸੀਂ ਜੀਵਨ ਦੇ ਵਿੱਚ ਬਣ ਜਾਵਾਂਗੇ। ਮਰਨ ਤੋਂ ਬਾਅਦ ਅਸੀਂ ਜੀਂਦਿਆਂ ਮੁਕਤ ਹੋਣਾ, ਇਹ ਸਿੱਖੀ ਦਾ ਸਿਧਾਂਤ ਹੈ। ਜੀਂਦਿਆਂ ਮੁਕਤ ਹੋਣਾ, ਜੀਵਨ ਮੁਕਤ ਹੋਣਾ। ਕਿੱਦਾਂ ਹੋਣਾ? ਭਗਤ ਜੀ ਨੇ ਆਖਿਆ, ਕਹਿੰਦੇ ਪ੍ਰਮਾਤਮਾ ਤੇ ਮਰਨ ਤੋਂ ਬਾਅਦ ਮੁਕਤੀ ਦੇਂਗਾ, ਕੋਈ ਨਹੀਂ ਜਾਣਦਾ। ਇੱਥੇ ਲਿਖਿਆ ਹੁੰਦਾ ਨਾ ਸ਼ਮਸ਼ਾਨ ਘਾਟ ਜਾਓ ਮੁਕਤੀ ਧਾਮ, ਉੱਥੇ ਤਾਂ ਤੁਹਾਡਾ ਸਰੀਰ ਮੁਕਤ ਹੋਣਾ, ਸਰੀਰ ਸਾੜਿਆ ਜਾਣਾ। ਮੁਕਤ ਹੋਣਾ ਸੀ ਜੀਂਦਿਆਂ ਮੁਕਤ ਹੋਣਾ। ਕਿੱਥੋਂ ਮੁਕਤ ਹੋਣਾ? ਵਿਕਾਰਾਂ ਤੋਂ ਮੁਕਤ ਹੋਣਾ। ਉਹਨਾਂ ਨੇ ਕਿਹਾ, ਭਗਤ ਜੀ ਨੇ ਪਰਮੇਸ਼ਰ ਨੂੰ ਆਖਿਆ, ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਕੌਣ ਜਾਣਦਾ ਕਿ ਮੁਕਤ? ਜੀਂਦਾ ਬੰਦਾ ਜਾਣ ਨਹੀਂ ਸਕਦਾ, ਮਰੇ ਨੇ ਕਿਸੇ ਨੇ ਦੱਸਿਆ ਨਹੀਂ। ਦੱਸਿਆ ਕਿਸੇ ਨੇ ਮਰੇ ਨੂੰ ਮੈਂ ਕਿੱਥੇ ਆ, ਕਿਹੜੀ ਜੋਨ ਦੇ ਵਿੱਚ ਭਟਕ ਰਿਹਾ। ਇਸੇ ਗੱਲ ਕਰਕੇ ਗੁਰੂ ਮਹਾਰਾਜ ਨੇ ਸਾਨੂੰ ਵਹਿਮਾਂ ਤੋਂ, ਸਾਨੂੰ ਭਰਮਾਂ ਤੋਂ ਹਟਾਇਆ। ਜਿਹੜੇ ਲੋਕ ਸ਼ਰਾਧ ਕਰਦੇ ਆ, ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸ਼ਰਾਧ ਕਰਾਏ। ਹੁਣ ਜਿਹੜੇ ਲੋਕ ਭਰਮ ਪਾਉਂਦੇ ਆ, ਚਲੋ ਪੰਡਤਾਂ ਨੇ ਤੇ ਭਰਮ ਪਾਇਆ ਸੀ, ਉਹ ਸਾਡੇ ਗੁਰਦੁਆਰਿਆਂ ਦੇ ਵਿੱਚ ਭਰਮ ਪਾਇਆ ਗਿਆ। ਉਹ ਸਾਡੇ ਗੁਰਦੁਆਰਿਆਂ ਦੇ ਗ੍ਰੰਥੀ, ਰਾਗੀ, ਸੇਵਾਦਾਰ ਸਾਰੇ ਤੁਰੇ ਸ਼ਰਾਧ ਖਾਣ ਵਾਸਤੇ। ਬੜੀ ਕਿਰਪਾ ਆਪ ਜੀ ਦੇ ਉੱਪਰ, ਨੌ ਦਸ ਸਾਲ ਹੋ ਗਏ ਇਸ ਬਿਮਾਰੀ ਤੋਂ ਆਪਾਂ ਦੂਰ ਹਟ ਗਏ। ਪਰ ਜਿਹੜੇ ਲੋਕ ਇਹ ਗੱਲ ਕਰਦੇ ਹਨ ਉਹਨੂੰ ਪਹਿਲਾਂ ਪੁੱਛੋ ਵੀ ਠੀਕ ਹੈ ਅਸੀਂ ਤੁਹਾਨੂੰ ਸ਼ਰਾਧ ਕਰਾਵਾਂਗੇ, ਸ਼ਰਾਧ ਕਿਹਦੇ ਉੱਪਰ? ਵੀ ਜੋ ਬਜ਼ੁਰਗ ਚਲਾ ਗਿਆ। ਭਲੇ ਉਹਨੂੰ ਪੁੱਛੋ ਵੀ ਭਾਈ ਸਾਡਾ ਬਜ਼ੁਰਗ ਕਿਹੜੀ ਜੂਨ ਦੇ ਵਿੱਚ ਹੈ, ਜਿਹੜੀ ਜੂਨ ਵਿੱਚ ਹੈ ਉਹ ਚੀਜ਼ ਖਿਲਾਓ ਨਾ ਉਹਨੂੰ। ਤੇ ਹੁੰਦਾ ਨਹੀਂ ਨਾ ਇੱਦਾਂ, ਤੇ ਉਹਨਾਂ ਨੇ ਆਪਣੀ ਪੇਟ ਪੂਰਤੀ ਕਰਨੀ ਹੈ। ਉਹਨਾਂ ਨੇ ਆਪਣਾ, ਗੁਰੂ ਮਹਾਰਾਜ ਕਹਿੰਦੇ ਨਾ, ਕਹਿੰਦੇ ਇੱਕ ਚੋਰ ਸੀ ਤੇ ਚੋਰ ਨੂੰ ਪੰਡਤ ਨੇ ਆਖਿਆ ਵੀ ਤੂੰ ਸ਼ਰਾਧ ਕਰ। ਹੁਣ ਚੋਰ ਕਿੱਥੋਂ ਲਿਆਏਗਾ? ਚੋਰ ਚੋਰੀ ਕਰਕੇ ਲਿਆਇਆ। ਤੇ ਹੁਣ ਇਹ ਇੱਕ ਥੋੜ੍ਹੀ ਸਮੇਂ ਵਾਸਤੇ ਮੰਨ ਲਓ, ਗੁਰੂ ਸਾਹਿਬ ਕਹਿ ਰਹੇ, ਗੁਰੂ ਨਾਨਕ ਸਾਹਿਬ ਜੀ, ਵੀ ਚਲੋ ਜਿਹੜਾ ਸਮਾਨ ਅਸੀਂ ਪੰਡਤ ਨੂੰ ਖਿਲਾਇਆ, ਭਾਈ ਨੂੰ ਖਿਲਾਇਆ, ਉੱਪਰ ਪਹੁੰਚ ਗਿਆ ਤੇ ਉੱਪਰ ਉਹ ਵੀ ਬੈਠੇ ਸੀ, ਉਹਨਾਂ ਦੇ ਬਜ਼ੁਰਗ ਬੈਠੇ ਸੀ ਜਿਨ੍ਹਾਂ ਦੇ ਘਰ ਚੋਰੀ ਕਰਕੇ ਲਿਆਇਆ ਸੀ, ਤੇ ਉੱਥੇ ਪਛਾਣਿਆ ਗਿਆ। ਹੁਣ ਆਪ ਤਾਂ ਚੋਰ ਸੀ ਤੇ ਆਪਣੇ ਪਿੱਤਰਾਂ ਨੂੰ ਵੀ ਚੋਰ ਬਣਾ ਲਿਆ। ਗੁਰੂ ਨਾਨਕ ਸਾਹਿਬ ਕਹਿ ਰਹੇ ਆ, ਕਹਿੰਦੇ ਜੇ ਮੁਹਾਕਾ ਘਰ ਮੋਹੇ ਘਰ ਮੈਂ ਪਿੱਤਰੀ ਦੇ, ਅੱਗੇ ਵਰਤ ਸਿਆਣੀਏ ਪਿੱਤਰੀ ਚੋਰ ਕਰੇ। ਕਹਿੰਦੇ ਵੱਢੀਏ ਹੱਥ ਦਲਾਲ ਕੇ। ਅੱਜ ਜਿੱਦਾਂ ਦੇ ਮੈਂ ਅਰਥ ਕੀਤੇ ਨਾ, ਦਸ ਕੁ ਸਾਲ ਹੋ ਗਏ, ਮੈਂ ਉਦੋਂ ਤਾਂ ਫਿਰ ਹੱਥ ਜੋੜਦੇ ਸੰਗਤ ਨੂੰ ਵੀ ਆਪਾਂ ਨਹੀਂ ਸੰਗਰਾਧ ਨਹੀਂ ਖਾਣੇ, ਹੋਰ ਜਿੱਦਾਂ ਮਰਜ਼ੀ ਰੋਟੀ ਖਿਲਾਓ, ਪੂਰੇ ਸਾਲ ਖਿਲਾਓ। ਗੁਰੂ ਮਹਾਰਾਜ ਕਹਿੰਦੇ ਵੱਢੀਏ ਹੱਥ ਦਲਾਲ ਕੇ, ਦਲਾਲ ਭਾਵੇਂ ਕੋਈ ਗ੍ਰੰਥੀ ਹੈ ਕੋਈ ਪੰਡਤ ਹੈ, ਵੱਢੀਏ ਹੱਥ ਦਲਾਲ ਕੇ ਮੁਸਬੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੋ ਖੱਟੇ ਘਾਲੇ ਦੇ। ਉਹ ਤੁਹਾਨੂੰ ਅੱਗੇ ਮਿਲਣਾ ਜੋ ਤੁਸੀਂ ਜ਼ਿੰਦਗੀ ਦੇ ਵਿੱਚ ਆਪਣੇ ਹੱਥੀਂ ਕਰਕੇ ਜਾਂਦੇ ਹੋ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਤੇ ਬੇਨਤੀ ਹੈ, ਗੁਰੂ ਮਹਾਰਾਜ ਕਹਿੰਦੇ ਭਾਈ ਆਪਣ ਹੱਥੀਂ ਆਪਣਾ ਆਪੇ। ਇੰਨੀ ਕੁ ਤਾਂ ਇੱਕ ਪੰਕਤੀ ਪੜ੍ਹੀ ਜਾਂਦੀ ਹੈ ਸਟੇਜਾਂ ਦੇ ਉੱਪਰ, ਜੋ ਆਇਆ ਸੋ ਚੱਲਸੀ ਸਭ ਕੋ ਆਈ ਵਾਰੀਏ। ਪਰ ਨਾਲ ਇਹ ਵੀ ਪੰਕਤੀ ਹੈ, ਜਿਹੜੇ ਬੈਠੇ ਆ ਨਾ ਉਹਨਾਂ ਵਾਸਤੇ ਹੁੰਦੀ ਹੈ, ਜਿਹੜੇ ਭੋਗ ਤੇ ਆਏ ਆ, ਕਿ ਜਿਸ ਕੇ ਜੀ ਪ੍ਰਾਣ ਹੈ, ਜਿਹਦੇ ਅੰਦਰ ਸਵਾਸ ਚੱਲ ਰਹੇ ਆ ਨਾ, ਸੋ ਸਾਹਿਬ ਮਨੋ ਵਿਸਾਰੀਏ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਇਹ ਸਾਡੀ ਮਰਜ਼ਾਦਾ ਵਿੱਚ ਲਿਖਿਆ ਕਿ ਹਰੇਕ ਸਿੱਖ ਦਾ ਸਹਿਜ ਪਾਠ ਆਰੰਭ ਰਹਿਣਾ ਚਾਹੀਦਾ। ਕੀ ਪਤਾ ਸਾਡਾ ਕਿਹੜਾ ਪਾਠ ਆਖਰੀ ਪਾਠ ਹੋ ਜਾਏ। ਤੇ ਸਤਿਗੁਰੂ ਮਹਾਰਾਜ ਕਹਿੰਦੇ ਖਾਤ ਪੀਤ ਖੇਲਤ ਹਸਤ ਵਿਸਤਾਰ, ਕਵਣ ਅਰਥ ਮਿਰਤਕ ਸ਼ਿੰਗਾਰ। ਜੋ ਨਾ ਸੁਣੇ ਜਸ ਪਰਮਾਨੰਦਾ, ਜਿਹੜਾ ਰੱਬ ਦਾ ਜਸ ਨਹੀਂ ਸੁਣਦਾ, ਪਸ਼ ਪੰਖੀ ਤ੍ਰਿਗਦ ਜੋਨ ਤੇ ਮੰਦਾ। ਪਸ਼ੂ ਪੰਖੀ ਤ੍ਰਿਗਦ, ਤ੍ਰਿਗਦ ਕਿਹਨੂੰ ਕਹਿੰਦੇ ਆ? ਟੇਢੀਆਂ ਜੂਨਾਂ, ਜਿਹੜੇ ਟੇਢੇ ਹੋ ਕੇ ਚੱਲਦੇ ਆ, ਜਾਂ ਜਿਹੜੇ ਜੀਵ ਜਿਹੜੇ ਆ ਢਿੱਡ ਦੇ ਭਾਰ ਚੱਲਦੇ ਆ। ਪਸ਼ ਪੰਖੀ ਤ੍ਰਿਗਦ ਜੋਨ ਤੇ ਮੰਦਾ। ਇੱਕ ਬੇਨਤੀ ਕਰਕੇ ਸਮਾਪਤੀ ਕਰ ਰਿਹਾ। ਅਸੀਂ ਉਹ ਸ਼ਬਦ ਪੜ੍ਹਦੇ ਹਾਂ ਤੇ ਉਹਦੇ ਅਰਥ ਵੀ ਗਲਤ ਕੀਤੇ ਜਾਂਦੇ ਆ ਵੀ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਰ ਸਵਾਰੇ। ਵੀ ਪਸ਼ੂ ਮਰ ਜਾਂਦਾ ਤੇ ਉਹ ਦਸ ਕਾਰ ਸਵਾਰ ਦਿੰਦਾ, ਉਹਦੀ ਚਮੜੀ ਵਿਕਦੀ, ਹੱਡੀਆਂ ਵਿਕਦੀ ਆ, ਬੰਦਾ ਕਿਸੇ ਕੰਮ ਨਹੀਂ। ਬੰਦਾ ਵੀ ਕੰਮ ਆਉਂਦਾ। ਅੱਜ ਅੱਖਾਂ ਕਿਸੇ ਦੀਆਂ ਕਿਸੇ ਨੂੰ ਲਾਈ ਜਾਂਦੀਆਂ, ਕਿਸੇ ਦੀ ਕਿਡਨੀ ਕਿਸੇ ਨੂੰ ਲਾ ਦਿਓ, ਤੇ ਹੁੰਦਾ ਨਾ ਸਾਰਾ ਕੁਝ, ਫਿਰ ਬਾਣੀ ਗਲਤ ਹੋ ਗਈ। ਨਹੀਂ, ਸਤਿਗੁਰੂ ਕਹਿੰਦੇ ਨਰੂ ਮਰੇ ਨਰ ਕਾਮ ਨਾ ਆਵੇ। ਜਿੱਦਣ ਮਨੁੱਖ ਦੇ ਅੰਦਰੋਂ ਇਨਸਾਨੀਅਤ ਮਰ ਜਾਂਦੀ ਹੈ, ਉਹ ਇਨਸਾਨ ਕਿਸੇ ਕੰਮ ਦਾ ਨਹੀਂ ਹੈ। ਨਰੂ ਮਰੇ ਨਰ ਕਾਮ ਨਾ ਆਵੇ। ਪਸ਼ੂ ਮਰੇ, ਜਿੱਦਣ ਇਹਦੇ ਅੰਦਰੋਂ ਪਸ਼ੂ ਪੁਣਾ ਮਰ ਜਾਂਦਾ ਹੈ, ਅੰਦਰੋਂ ਪਸ਼ੂ ਮਰ ਜਾਂਦਾ ਹੈ, ਦਸ ਕਾਰ ਸਵਾਰੇ। ਜਦੋਂ ਇਹਦੇ ਅੰਦਰੋਂ ਪਸ਼ੂ ਪੁਣਾ ਮਰ ਗਿਆ ਤੇ ਦਸ ਕਾਰ ਸਵਾਰ ਸਕਦਾ। ਆ ਦੇਖੋ ਨਾ ਕਿੱਦਾਂ ਦੇ ਕੁਕਰਮ ਹੁੰਦੇ ਆ। ਆ ਸਾਡੇ ਜ਼ਿਲ੍ਹੇ ਦੇ ਵਿੱਚ ਹੋਇਆ ਇੱਕ ਦੋ ਦਿਨ ਪਹਿਲਾਂ, ਕਿੱਦਾਂ ਦੇ ਕੁਕਰਮ ਹੁੰਦੇ ਆ, ਕਿੰਨੇ ਭੈੜੇ ਲੋਕ ਕਰਮ ਕਰ ਰਹੇ ਆ, ਕੋਈ ਰਿਸ਼ਤਿਆਂ ਦੀ ਪਰਵਾਹ ਨਹੀਂ ਹੈ, ਕਿਸੇ ਤਰ੍ਹਾਂ ਦੀ ਪਰਵਾਹ ਨਹੀਂ ਹੈ। ਮਹਾਰਾਜ ਕਹਿੰਦੇ ਉਹ ਪਸ਼ੂ ਆ, ਕਰਤੂਤ ਪਸ਼ੂ ਕੀ ਮਾਨਸ ਜਾਤ। ਪਾਤਸ਼ਾਹ ਕਹਿੰਦੇ ਜਿਹੜੇ ਨਹੀਂ ਜਾਣਦੇ ਨਾ, ਜੋ ਨਾ ਸੁਣੇ ਜਸ ਪਰਮਾਨੰਦਾ, ਪਸ਼ ਪੰਗੀ ਤ੍ਰਿਗਦ ਜੋਣ ਤੇ ਮੰਦਾ। ਆਖਰ ਵਿੱਚ ਕਹਿੰਦੇ ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਜਿਨ੍ਹਾਂ ਨੂੰ ਗੁਰੂ ਨੇ ਜਿਨ੍ਹਾਂ ਦੇ ਜੀਵਨ ਵਿੱਚ ਮੰਤਰ ਦੇ ਦਿੱਤਾ, ਉਹਨਾਂ ਦੇ ਹਿਰਦੇ ਵਿੱਚ ਟਿਕਾ ਦਿੱਤਾ, ਕੇਵਲ ਨਾਮ ਰਿੱਧ ਮਾਹੇ ਸਮਾਏ। ਉਹਨਾਂ ਦੇ ਫਿਰ ਹਿਰਦੇ ਵਿੱਚ ਕੇਵਲ ਪਰਮੇਸ਼ਰ ਦਾ ਨਾਮ ਵਸਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।